ਦੋਸਤੋ, ਪੰਜਾਬ ਵਿੱਚ ਬਹੁਤ ਸਾਰੇ ਪਾਦਰੀ ਈਸਾਈ ਧਰਮ ਦਾ ਪ੍ਰਚਾਰ ਕਰਦੇ ਤਾਂ ਤੁਸੀਂ ਆਪਣੇ ਮੋਬਾਈਲ ਫੋਨ ਤੇ ਜ਼ਰੂਰ ਦੇਖੇ ਹੋਣਗੇ, ਜਿਸ ਵਿੱਚ ਇਹ ਪਾਦਰੀ ਦਾਅਵਾ ਕਰਦੇ ਹਨ ਕਿ ਉਹ ਭੂਤਾਂ ਪ੍ਰੇਤਾਂ, ਬੁਰੀਆਂ ਆਤਮਾਵਾਂ ਦਾ ਇਲਾਜ ਕਰਦੇ ਹਨ। ਕੋਈ ਪਾਦਰੀ ਕੈਂਸਰ ਸਮੇਤ ਦੁਨੀਆ ਦੀਆਂ ਲਾ ਇਲਾਜ ਬਿਮਾਰੀਆਂ ਨੂੰ ਠੀਕ ਕਰਨ ਦਾ ਦਾਅਵਾ ਕਰਦਾ ਹੈ ਤੇ ਕੋਈ ਬਚਪਨ ਤੋਂ ਹੀ ਵਿਕਲਾਂਗ ਬੱਚਿਆਂ ਨੂੰ ਆਪਣੇ ਆਸ਼ੀਰਵਾਦ ਨਾਲ ਤੋਰਨ ਦਾ ਦਾਅਵਾ ਕਰਦਾ ਹੈ। ਪਰ ਕੁਝ ਕੁ ਪਾਦਰੀ ਤਾਂ ਇੱਥੋਂ ਤੱਕ ਦਾਅਵਾ ਕਰਦੇ ਹਨ ਕਿ ਉਹ ਮੁਰਦਿਆਂ ਨੂੰ, ਮਰੇ ਹੋਏ ਇਨਸਾਨਾਂ ਨੂੰ ਵੀ ਜਿਉਂਦਾ ਕਰ ਸਕਦੇ ਹਨ। ਕੀ ਹੈ ਇਹਨਾਂ ਦੀ ਅਸਲੀਅਤ? ਕੀ ਕਹਿੰਦਾ ਹੈ ਈਸਾਈ ਧਰਮ? ਪੰਜਾਬ ਵਿੱਚ ਮੁਰਦੇ ਜਿਉਂਦੇ ਕਰਨ ਵਾਲੇ ਇਹ ਪਾਦਰੀ ਕਿੱਥੋਂ ਆਏ ਅਤੇ ਪੰਜਾਬ ਵਿੱਚ ਈਸਾਈਆਂ ਦੀ ਲਗਾਤਾਰ ਵੱਧਦੀ ਗਿਣਤੀ ਦੇ ਕੀ ਕਾਰਨ ਹਨ? ਇਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ, ਜਿਸ ਦੀ ਅਸਲ ਸੱਚਾਈ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇੰਡੀਆ ਟੂਡੇ ਵਿੱਚ ਛਪੀ ਇੱਕ ਖਬਰ ਦੇ ਅਨੁਸਾਰ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ 9 ਈਸਾਈ ਧਰਮ ਦਾ ਪ੍ਰਚਾਰ ਕਰਨ ਵਾਲੀਆਂ ਮਿਨਿਸਟਰੀਜ਼, ਯਾਨੀ ਕਿ ਈਸਾਈਆਂ ਦੀਆਂ ਧਾਰਮਿਕ ਸਭਾਵਾਂ ਫੈਲੀਆਂ ਹੋਈਆਂ ਹਨ। ਪੰਜਾਬ ਦੇ ਮਾਝੇ ਅਤੇ ਦੁਆਬੇ ਤੋਂ ਇਲਾਵਾ ਫਿਰੋਜ਼ਪੁਰ, ਫਾਜ਼ਿਲਕਾ ਦੇ ਸਰਹੱਦੀ ਇਲਾਕਿਆਂ ਵਿੱਚ ਇਹ ਸਭਾਵਾਂ ਸਭ ਤੋਂ ਵੱਧ ਹੁੰਦੀਆਂ ਹਨ। ਕੋਈ ਠੋਸ ਅੰਕੜੇ ਤਾਂ ਮੌਜੂਦ ਨਹੀਂ, ਪਰ ਇੱਕ ਰਿਪੋਰਟ ਦੇ ਅਨੁਸਾਰ ਪੰਜਾਬ ਵਿੱਚ ਪਾਦਰੀਆਂ ਦੀ ਕੁੱਲ ਸੰਖਿਆ 65,000 ਤੋਂ ਵੀ ਵੱਧ ਹੈ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੰਜਾਬ ਦੇ ਸਭ ਤੋਂ ਮਸ਼ਹੂਰ ਅਤੇ ਪੁਰਾਣੇ ਪਾਦਰੀਆਂ ਦੀ ਜ਼ਿੰਦਗੀ ਬਾਰੇ ਦੱਸਾਂਗੇ, ਜਿਨ੍ਹਾਂ ਵੱਲੋਂ ਇਹ ਦਾਅਵੇ ਕੀਤੇ ਜਾਂਦੇ ਹਨ। ਇਸ ਸ਼ਖਸ ਦਾ ਨਾਮ ਹੈ ਗੁਰਨਾਮ ਸਿੰਘ ਖੇੜਾ, ਜੋ ਕਿ 52 ਸਾਲਾਂ ਦਾ ਹੈ। ਕਈ ਸਾਲ ਪਹਿਲਾਂ ਗੁਰਨਾਮ ਸਿੰਘ ਨੂੰ ਗੁਰਦਾਸਪੁਰ ਦੇ ਇਲਾਕੇ ਵਿੱਚ ਦੋ ਕਾਰਨਾਂ ਕਰਕੇ ਜਾਣਿਆ ਜਾਂਦਾ ਸੀ। ਪਹਿਲਾ ਕਾਰਨ ਸੀ ਇਲਾਕੇ ਦਾ ਇੱਕ ਵਧੀਆ ਡਾਕਟਰ ਤੇ ਦੂਜਾ ਜਸਵੰਤ ਸਿੰਘ ਖੇੜਾ ਦੇ ਛੋਟੇ ਭਰਾ ਦੇ ਤੌਰ ਤੇ। ਜਸਵੰਤ ਸਿੰਘ ਖੇੜਾ ਖਾਲਿਸਤਾਨੀ ਕਮਾਂਡੋ ਫੋਰਸ ਨਾਲ ਜੁੜਿਆ ਹੋਇਆ ਸੀ ਤੇ ਉਹ ਖਾੜਕੂ ਵਸਣ ਸਿੰਘ ਜਫਰਵਾਲ ਦਾ ਵੀ ਕਾਫੀ ਕਰੀਬੀ ਸੀ। ਪਰ ਸਾਲ 2006 ਦੇ ਵਿੱਚ ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਇੱਕ ਪਾਦਰੀ ਦੇ ਕਹਿਣ ਤੇ ਈਸਾਈ ਧਰਮ ਅਪਣਾ ਲਿਆ ਜਾਂਦਾ ਹੈ। ਗੁਰਨਾਮ ਸਿੰਘ ਖੇੜਾ ਦਾਅਵਾ ਕਰਦਾ ਹੈ ਕਿ ਮੈਂ ਬਹੁਤ ਸਾਰੇ ਚਮਤਕਾਰ ਹੁੰਦੇ ਦੇਖੇ ਹਨ ਤੇ ਬਹੁਤ ਸਾਰੇ ਚਮਤਕਾਰ ਤਾਂ ਮੈਂ ਵੀ ਕਰ ਸਕਦਾ ਹਾਂ। ਗੁਰਨਾਮ ਸਿੰਘ ਖੇੜਾ ਵੱਲੋਂ ਪੱਗ ਬੰਨ੍ਹ ਕੇ ਹੀ ਈਸਾਈ ਧਰਮ ਦੇ ਪ੍ਰਚਾਰ ਲਈ ਸਭਾਵਾਂ ਕੀਤੀਆਂ ਜਾਂਦੀਆਂ ਹਨ। ਕੁਝ ਸਾਲ ਪਹਿਲਾਂ ਗੁਰਨਾਮ ਸਿੰਘ ਦਾ ਸਿੱਖ ਜਥੇਬੰਦੀਆਂ ਨਾਲ ਉਸ ਵੇਲੇ ਟਕਰਾਅ ਹੋ ਗਿਆ, ਜਦੋਂ ਪਿੰਡ ਵੱਲੋਂ ਉਸ ਦੇ ਪਿਤਾ ਦਾ ਅੰਤਿਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਕਰਨ ਤੋਂ ਨਾਂਹ ਕਰ ਦਿੱਤੀ ਗਈ। ਅਖੀਰ ਫਿਰ ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਦੇ ਦਖਲ ਦੇ ਨਾਲ ਉਹਨਾਂ ਨੂੰ ਨੇੜੇ ਦੇ ਇੱਕ ਚਰਚ ਵਿੱਚ ਅੰਤਿਮ ਕਿਰਿਆਵਾਂ ਕਰਨ ਦੀ ਆਗਿਆ ਦਿੱਤੀ ਗਈ ਸੀ। ਪੰਜਾਬ ਦਾ ਇੱਕ ਹੋਰ ਮਸ਼ਹੂਰ ਪਾਦਰੀ ਅੰਕਰ ਨਰੂਲਾ, ਜਲੰਧਰ ਦੇ ਇੱਕ ਵਿਵਸਾਈ ਹਿੰਦੂ ਖੱਤਰੀ ਪਰਿਵਾਰ ਵਿੱਚ ਜਨਮਿਆ ਅੰਕਰ ਨਰੂਲਾ ਦੱਖਣੀ ਅਫਰੀਕਾ ਦੇ ਪਾਦਰੀਆਂ ਤੋਂ ਬਹੁਤ ਪ੍ਰਭਾਵਿਤ ਸੀ। ਉਹ ਉਹਨਾਂ ਦੀਆਂ ਵੀਡੀਓ ਦੇਖਦਾ ਰਹਿੰਦਾ। ਦੱਖਣੀ ਅਫਰੀਕਾ ਦੇ ਵਿੱਚ ਵੀ ਬਹੁਤ ਸਾਰੇ ਪਾਦਰੀ ਆਪਣੀਆਂ ਸਭਾਵਾਂ ਦੇ ਵਿੱਚ ਚਮਤਕਾਰ ਕਰਕੇ ਲੋਕਾਂ ਨੂੰ ਦਿਖਾਉਂਦੇ ਸਨ। ਅੰਕਰ ਨਰੂਲਾ ਦੇ ਅਨੁਸਾਰ ਯਿਸੂ ਮਸੀਹ ਨੇ ਉਸ ਦੇ ਸੁਪਨੇ ਵਿੱਚ ਆ ਕੇ ਉਸ ਨੂੰ ਈਸਾਈ ਧਰਮ ਅਪਣਾਉਣ ਨੂੰ ਕਿਹਾ। ਉਸ ਨੇ ਸਾਲ 2008 ਦੇ ਵਿੱਚ ਆਪਣੀ ਮਿਨਿਸਟਰੀ ਭਾਵ ਈਸਾਈਆਂ ਦੀਆਂ ਧਾਰਮਿਕ ਸਭਾਵਾਂ ਸ਼ੁਰੂ ਕੀਤੀਆਂ।
ਅੰਕੁਰ ਨਰੂਲਾ ਵੱਲੋਂ ਅੱਜ ਪੰਜਾਬ ਦਾ ਸਭ ਤੋਂ ਵੱਡਾ ਚਰਚ ਬਣਾਇਆ ਗਿਆ ਹੈ, ਜੋ ਦੁਨੀਆ ਭਰ ਵਿੱਚ ਆਪਣੇ 3 ਲੱਖ ਭਗਤ ਹੋਣ ਦਾ ਦਾਅਵਾ ਕਰਦਾ ਹੈ। ਅੰਕੁਰ ਨਰੂਲਾ ਦਾ ਦਾਅਵਾ ਹੈ ਕਿ ਉਹ ਗਠੀਆ ਤੋਂ ਲੈ ਕੇ ਲਕਵਾ ਅਤੇ ਕੈਂਸਰ ਵਰਗੇ ਲਾ ਇਲਾਜ ਰੋਗਾਂ ਨੂੰ ਠੀਕ ਕਰ ਦਿੰਦਾ ਹੈ, ਇੱਥੋਂ ਤੱਕ ਕਿ ਮੁਰਦੇ ਵੀ ਜਿਉਂਦੇ ਕਰ ਸਕਦਾ ਹੈ। ਦੁਨੀਆ ਭਰ ਵਿੱਚ ਪੈਂਟੇਕੋਸਟਲ ਮੂਵਮੈਂਟ ਤੋਂ ਪ੍ਰਭਾਵਿਤ, ਭਾਵ ਕਿ ਚਮਤਕਾਰਾਂ ਤੋਂ ਪ੍ਰਭਾਵਿਤ ਈਸਾਈਆਂ ਦੀ ਇੱਕ ਲਹਿਰ ਪੰਜਾਬ ਦੇ ਵਿੱਚ ਸੈਲਾਬ ਬਣਦੀ ਜਾ ਰਹੀ ਹੈ। ਇਹ ਇੱਕ ਨਵੀਆਂ ਸਰਹੱਦਾਂ ਹਨ ਜਿਨ੍ਹਾਂ ਦਾ ਪੰਜਾਬ ਆਦੀ ਨਹੀਂ ਰਿਹਾ ਤੇ ਉਹ ਨਹੀਂ ਜਾਣਦਾ ਕਿ ਇਹਨਾਂ ਨੂੰ ਕਿਵੇਂ ਸੰਭਾਲਿਆ ਜਾਵੇ। ਪੰਜਾਬ ਵਿੱਚ ਜ਼ਿਆਦਾਤਰ ਅਨੁਯਾਈ ਨੌ ਦਲਿਤ ਸਮੁਦਾਇ ਤੋਂ ਆਉਂਦੇ ਹਨ, ਜੋ ਆਪਣੇ ਜ਼ਿੰਦਗੀ ਦੇ ਚੰਗੇ ਦਿਨ ਲਿਆਉਣ ਲਈ, ਜਾਤੀ ਭੇਦਭਾਵ ਤੋਂ ਬਚਣ ਲਈ ਇਹਨਾਂ ਵੱਲ ਆਕਰਸ਼ਿਤ ਹੁੰਦੇ ਹਨ। ਕੈਥੋਲਿਕ ਪ੍ਰਸ਼ਟਾਨ ਵਰਗੇ ਮੁੱਖ ਸੰਗਠਨ ਵੀ ਇਸ ਨਵੇਂ ਘਟਨਾਕ੍ਰਮਾਂ ਨਾਲ ਹੈਰਤ ਵਿੱਚ ਹਨ, ਕਿਉਂਕਿ ਚਮਤਕਾਰਾਂ ਦੇ ਸੁਨਹਿਰੀ ਸੁਪਨਿਆਂ ਕਾਰਨ ਉਹਨਾਂ ਦੇ ਅਨੁਯਾਈਆਂ ਦੀ ਗਿਣਤੀ ਘਟ ਰਹੀ ਹੈ। ਕੀ ਇਹ ਪਾਦਰੀ ਲੋਕਾਂ ਦਾ ਧਰਮ ਬਦਲੀ ਕਰ ਰਹੇ ਹਨ? ਪਰ ਜ਼ਿਆਦਾਤਰ ਪਾਦਰੀਆਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਉਹ ਧਰਮ ਬਦਲੀ ਨਹੀਂ ਕਰਦੇ, ਸਿਰਫ ਲੋਕਾਂ ਦਾ ਇਲਾਜ ਕਰਦੇ ਹਨ। ਪਰ ਇੱਥੇ ਤੋਬਾ, ਪਛਤਾਵਾ, ਬਪਤਿਸਮਾ ਦੀਆਂ ਰਸਮਾਂ ਕਰਵਾਈਆਂ ਜਾਂਦੀਆਂ। ਪੰਜਾਬ ਦੀ ਕੁੱਲ 2.96 ਕਰੋੜ ਆਬਾਦੀ ਵਿੱਚ ਇਹ ਤਾਦਾਦ ਭਾਵੇਂ ਅੱਜ ਛੋਟੀ ਹੀ ਸਹੀ, ਪਰ ਇਹ ਲਗਾਤਾਰ ਵੱਧਦੀ ਜਾ ਰਹੀ ਹੈ। ਅੱਜ ਪੰਜਾਬ ਵਿੱਚ 31.9% ਆਬਾਦੀ ਦਲਿਤ ਸਮਾਜ ਦੀ ਹੈ, ਜੋ ਕਿ ਭਾਰਤ ਦੇ ਕਿਸੇ ਵੀ ਹੋਰ ਰਾਜ ਨਾਲੋਂ ਵੱਧ ਅਨੁਪਾਤ ਹੈ। ਬੇਸ਼ੱਕ ਅੱਜ ਪੰਜਾਬ ਵਿੱਚ ਈਸਾਈ ਸਮੁਦਾਇ ਥੋੜ੍ਹਾ ਛੋਟਾ ਹੈ। ਸਾਲ 2011 ਦੀ ਜਨਗਣਨਾ ਅਨੁਸਾਰ ਪੰਜਾਬ ਦੀ ਕੁੱਲ ਆਬਾਦੀ ਦੇ 1.26% ਈਸਾਈ, 57.7% ਸਿੱਖ ਅਤੇ 38.5% ਹਿੰਦੂਆਂ ਦੀ ਆਬਾਦੀ ਸੀ। ਜਿਸ ਤਰੀਕੇ ਦੇ ਨਾਲ ਸਿੱਖ ਧਰਮ ਅਤੇ ਹਿੰਦੂ ਧਰਮ ਦੇ ਸੰਤ ਬਾਬੇ ਆਪਣੇ ਡੇਰੇ ਬਣਾਉਂਦੇ ਹਨ, ਉਸੇ ਤਰੀਕੇ ਦੇ ਨਾਲ ਪੰਜਾਬ ਵਿੱਚ ਈਸਾਈ ਪਾਦਰੀਆਂ ਵੱਲੋਂ ਆਪਣੀ ਹੈਸੀਅਤ ਦੇ ਅਨੁਸਾਰ ਵੱਖੋ ਵੱਖਰੀਆਂ ਮਿਨਿਸਟਰੀਆਂ ਬਣਾ ਲਈਆਂ ਗਈਆਂ ਹਨ। ਬੇਸ਼ੱਕ ਉਹ ਡੇਰੇ ਹੋਣ ਜਾਂ ਚਰਚ, ਉਹਨਾਂ ਵਿੱਚ ਜਾਣ ਵਾਲਿਆਂ ਵਿੱਚ ਵਧੇਰੇ ਗਿਣਤੀ ਪਛੜੇ ਅਤੇ ਆਰਥਿਕ ਤੌਰ ਤੇ ਗਰੀਬ ਲੋਕਾਂ ਦੀ ਹੀ ਰਹੀ ਹੈ, ਜਿਨ੍ਹਾਂ ਵੱਲੋਂ ਇਹ ਆਸ ਲਗਾਈ ਜਾਂਦੀ ਹੈ ਕਿ ਸ਼ਾਇਦ ਅਜਿਹਾ ਕਰਨ ਦੇ ਨਾਲ ਸਾਡੀ ਕੋਈ ਆਰਥਿਕ ਤਰੱਕੀ ਹੋ ਜਾਵੇ ਜਾਂ ਸਾਡੀ ਅਗਲੀ ਪੀੜ੍ਹੀ, ਛੋਟੇ ਬੱਚੇ ਕਿਸੇ ਚੰਗੇ ਸਕੂਲ ਵਿੱਚ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਬਿਹਤਰ ਬਣਾ ਸਕਣ, ਜਾਂ ਇਹਨਾਂ ਨੂੰ ਕਿਤੇ ਨਾ ਕਿਤੇ ਇਹ ਅਹਿਸਾਸ ਕਰਵਾਇਆ ਜਾਂਦਾ ਹੈ ਕਿ ਤੁਸੀਂ ਛੋਟੇ ਹੋ ਤੇ ਅਸੀਂ ਵੱਡੇ, ਜਿਸ ਕਾਰਨ ਉਹ ਹੀਨ ਭਾਵਨਾ ਦਾ ਸ਼ਿਕਾਰ ਹੁੰਦੇ ਹਨ ਤੇ ਆਪਣੇ ਲਈ ਕੋਈ ਵੱਖਰਾ ਰਸਤਾ ਚੁਣਦੇ ਹਨ। ਪੰਜਾਬ ਵਿੱਚ ਧਰਮ ਬਦਲੀ ਜਾਂ ਫਿਰ ਕਿਸੇ ਤਰੀਕੇ ਦੇ ਜੇਕਰ ਕੋਈ ਪਖੰਡਵਾਦ ਨੂੰ ਰੋਕਣਾ ਹੈ ਤਾਂ ਇਸ ਵਾਸਤੇ ਇਕੱਲੀ ਸਰਕਾਰ ਹੀ ਨਹੀਂ, ਬਲਕਿ ਹਰ ਧਰਮ ਦੇ ਲੋਕ ਵੀ ਪਹਿਲ ਕਰ ਸਕਦੇ ਹਨ। ਪਛੜੇ ਵਰਗ ਦੀਆਂ ਬੁਨਿਆਦੀ ਸਮੱਸਿਆਵਾਂ ਨੂੰ ਸੁਲਝਾ ਕੇ ਇੱਕ ਆਮ ਆਦਮੀ ਜੋ ਆਪਣੀ ਘਰੇਲੂ ਸਮੱਸਿਆਵਾਂ, ਕੋਈ ਪੈਸੇ ਦੀ ਤੰਗੀ ਜਾਂ ਫਿਰ ਕੋਈ ਗੰਭੀਰ ਬਿਮਾਰੀ ਜਾਂ ਫਿਰ ਕਿਸੇ ਤਰੀਕੇ ਦੀ ਵੀ ਕੋਈ ਹੋਰ ਸਮੱਸਿਆ ਵਿੱਚ ਜਦੋਂ ਘਿਰਿਆ ਹੁੰਦਾ, ਤਾਂ ਚਮਤਕਾਰ ਦੇ ਨਾਲ ਠੀਕ ਕਰਨ ਵਾਲੀ ਥਿਊਰੀ ਫਿਰ ਉਸ ਆਮ ਆਦਮੀ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਸਿਆਸੀ ਧਿਰਾਂ ਇਸ ਨੂੰ ਸਿਰਫ ਤੇ ਸਿਰਫ ਆਪਣਾ ਇੱਕ ਬੱਝਿਆ ਹੋਇਆ ਵੋਟ ਬੈਂਕ ਦੇ ਰੂਪ ਵਿੱਚ ਹੀ ਦੇਖਦੀਆਂ ਹਨ।
ਬੇਸ਼ੱਕ ਸਾਡੇ ਗੁਰੂ ਸਾਹਿਬਾਨ ਸਾਨੂੰ ਜਾਤ ਪਾਤ ਦੇ ਝਮੇਲੇ ਵਿੱਚ ਕੱਢ ਕੇ ਗਏ, ਪਰ ਫਿਰ ਵੀ ਅੱਜ ਦੇ ਸਮੇਂ ਵਿੱਚ ਵੀ ਕਿਤੇ ਨਾ ਕਿਤੇ ਇਹ ਚੀਜ਼ ਪੰਜਾਬ ਦੇ ਅੰਦਰ ਹੋ ਰਹੀ ਹੈ, ਭਾਵੇਂ ਉਹ ਛੋਟੇ ਪੱਧਰ ਤੇ ਹੀ ਕਿਉਂ ਨਾ ਹੋਵੇ। ਸੋ ਪੰਜਾਬ ਦੇ ਵਿੱਚ ਇੱਕ ਵਿਸ਼ੇਸ਼ ਧਰਮ ਦੀ ਲਗਾਤਾਰ ਵੱਧਦੀ ਗਿਣਤੀ ਦਾ ਕਾਰਨ ਇੱਕ ਨਹੀਂ ਬਲਕਿ ਬਹੁਤ ਸਾਰੇ ਹਨ, ਜੋ ਸਭ ਨੂੰ ਦੇਖਣੇ ਅਤੇ ਸੋਚਣੇ ਪੈਣਗੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।